ਲੋ ਭਰਾਵੋ ਆ ਖੜੇ ਨੇ ਨਾ ਟਰੈਕਟਰ ਟਰਾਲੀਆਂ ਸਾਰੇ ਨਾ ਦਾ ਕਿਸੇ ਟਰੱਕ ਦੀ ਬੈਟਰੀ ਛੱਡੀ ਹੈਗੀ ਨਾ ਕੋਈ ਫੱਟੀ ਡਰਾਵਲ ਯਾਰ ਕੁਸੋ ਵੀ ਸਵਾਰ ਨਹੀਂ ਛੱਡਾ ਕੱਲਿਆ ਖਾਲੀ ਖੋਖੇ ਰਹਿ ਗਏ ਟਰੈਕਟਰਾਂ ਦੀ ਤੋੜਪਾਨ ਨਾ ਇੰਨੀ ਨਜਾਇਜ਼ ਕੀਤੀ ਪਈ ਆ ਗੱਲਾਂ ਹੀ ਛੱਡ ਦਿਓ ਤੁਸੀਂ ਕੋਈ ਟਰੈਕਟਰ ਬਿਰਲਾ ਜਿਹੜਾ ਸਾਵਾਂ ਬਚੂਆ ਦੇਖੋ ਕਿਹੜੇ ਲੋਡਰ ਹੱਸਿਆ ਨਾ ਬਾਪਾ ਖਿੱਚ ਕੇ ਚੱਲੇ ਆਂਦੇ ਨੇ ਤੇ ਆਹ ਟਰਾਲੀਆਂ ਦੇਖੋ ਕਿਹੜੇ ਰੋਟ ਪਲਟਾਂ ਗਿਆ ਪਿਆ ਨੇ ਇਹਨਾਂ ਦੀ ਤੇ ਭਾਈ ਸ਼ੇਅਰ ਕਰ ਦਿਓ ਖਨੌਰੀ ਦੇ ਮੇਉਂ ਦੇ ਰੋਡ ਦੇ ਉੱਤੇ 2 2.5 ਟਨ ਕੇ ਲੇੜੇ ਪਲਾਟ ਪਿਆ ਖਾਲੀ ਟਰਾਲੀ ਵਾਲੇ ਦੇ ਟਾਇਰ ਟੂਰ ਜੀਸੀਪੀਆਂ ਦੇ ਨਾਲ ਆ ਦੇਖੋ ਕਿਹੜੇ ਨੂੰ ਖਿੱਚਾ ਤੂਈ ਕਰਕੇ ਜਿਹੜੇ ਲਿਆਂਦੇ ਹੋਏ ਨੇਗੇ ਹੈਣਾ ਓਵੇਂ ਜੱਕਰ ਖੜੇ ਨੇ ਤੇ ਆਪਾਂ ਵੀ ਆਪਣੇ ਟਰੈਕਟਰ ਭਾ ਲੈਣਾ ਤੇ ਉਹ ਵੀਰਾਂ ਦਾ ਇੱਕ ਦਾ ਟਰੈਕਟਰ ਮਿਲ ਗਿਆ ਉਹ ਹੜਾਗਾ ਤੇ ਮੈਨੂੰ ਲੱਗਦਾ ਕਿਸੇ ਨੇ ਕੋਈ ਬੈਟਰੀ ਦਾ ਕਿਸੇ ਟਰੈਕਟਰ ਤੇ ਬਤੀ ਨਹੀਂ ਹੋਣੀ ਸਭ ਲਾ ਕੇ ਲੈ ਕੇ ਡੰਡਾ ਟਰਾਲ ਵਾਲ ਫੱਟੀਆਂ ਆ ਫ੍ਰਿਜ ਵਾਸ਼ਿੰਗ ਮਸ਼ੀਨਾ ਦੇਖੋ ਕਿਹੜੇ ਲੁੱਟ ਭੰਨੇ ਤੋੜ ਕਰੀ ਪਈ ਆ ਸਾਰੇ ਆਪਣੀ ਟਰਾਲੀ ਦਾ ਇਧਰ ਦੀਂਦੀ ਨਹੀਂ ਨਾ ਨਾ ਟਰੈਕਟਰ ਆ ਇਧਰ ਦੇਖ ਕਹੀਏ ਪਾਏ ਨਾ ਕਿਦਾ ਰੰਗ ਰੁੰਗਦਾ ਵੀ ਨਹੀਂ ਪਤਾ ਲੱਗਦਾ ਸਾਰਾ ਇਕੱਠਾ ਹੀ ਕਰਿਆ ਪਿਆ ਕੰਮ ਆਹ ਕੋਈ ਬਸ ਜਿਹੜਾ ਕੋਈ ਕੱਢ ਕੇ ਗਿਆ ਆਹ ਟਰਾਲੀਆਂ ਜੀਆਂ ਬਦਲਾ ਉਹ ਫਿਰਦੇ ਨੇ ਵੀਰੋ ਇੱਥੇ ਮੇਤਰੋ ਖਨੌਰੀਆਂ ਕੇ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਨਾ ਤੇ ਜੀ ਦੀ ਬਈ ਟਰਾਲੀ ਟਰੈਕਟਰ ਆ ਪਸਾ ਸਕਦੇ ਹੋ ਤਾਂ ਬਈ ਆਉਦਾ ਲੈ ਜਾਓ ਹੈਨਾ ਇੱਥੋਂ ਜਾ ਆਉਦਾ ਇੱਥੇ ਆ ਕੇ ਰਹੋ ਆਹ ਥਾਂ ਤੇ ਤੇ ਜਿਹੜੀ ਪਰਪਾਈ ਆ ਇਹ ਹੁਣ ਗਵਰਨਮੈਂਟ ਤੋਂ ਹੀ ਕਰਵਾਉਣੀ ਪਊਗੀ ਆ ਦੇਖੋ ਲੋ ਬੈਂਟਰੀਆਂ ਕੁਝ ਨਹੀਂ ਛੱਡਿਆ ਜਰ ਇਹਨਾਂ ਨੇ ਸਭ ਕੁਝ ਲਾ ਕੇ ਲੈ ਗਿਆ ਟਰੈਕਟਰ ਐਕਟਰਾਂ ਦੇ ਆ ਡਰਾ ਵਾਲਾ ਆ ਡਰਾ ਡਰੂ ਵਾਲਾ ਸਭ ਕੁਝ ਕੱਢ ਕੇ ਲੈ ਗਏ ਆ ਦੇਖੋ ਲੋ ਬੱਲੋ ਬੁੱਲਵਾ ਦੇ ਲੋ ਸਾਰਾ ਪਾੜਿਆ ਪਿਆਗਾ ਟਰਾਲੀ ਦੇ ਵਿੱਚੋਂ ਦੇਖੋ ਤੇ ਆ ਟਰੈਕਟਰ ਸਟੈਂਡਰਡ ਆਗਾ ਉਹ ਭੰਨਿਆ ਪੈ ਇੱਕ ਦਾ ਵਾਈਟਰ ਜਾ ਪਰੇ ਆ ਸਟੈਂਡਰਡ ਦੀ ਲੋ ਵਾਈਟਰੀ ਬੂਟਰੀ ਦੇਖੋ ਆ ਹਾਲ ਕਰਿਆਗਾ ਆ ਦੇਖੋ ਲੈ ਹੁੱਕ ਵੀ ਕੱਢ ਕੇ ਲੈ ਗਏ ਹੁੱਕ ਵੀ ਲੈ ਗਏ ਹੁੱਕਾ ਹੁੱਕਾ ਸਾਰਾ ਕੁਝ ਆਪਾਂ ਉਧਰ ਚੱਲ ਕੇ ਦੇਖੀ ਆਪਣੇ ਉਧਰ ਹਾਂ ਟਰੱਕ ਵੀ ਹੈ ਨਹੀਂ ਕੋਈ ਜਾਨ ਲਾ ਕੇ ਲਾ ਕੇ ਆਏ ਹੈ ਹੈ ਨਾ ਉਧਰ ਹੀ ਸਾਈਡ 'ਤੇ ਕਹਿੰਦੇ ਖੜੇ ਨੇ ਠੰਡ ਉਧਰਲੀ ਸਾਈਡ ਖੜੇ ਆ ਦੇ ਜੇ ਸੀ ਪੀ ਨਾਲ ਕਿਹੜੇ ਲੋਡ ਲੈ 735 ਜਾ ਭੰਨਿਆਗਾ ਦੇ ਪਾੜਿਆ ਪਿਆ ਆ ਤੇ ਇੰਨਾ ਦੀ ਬੈਂਟ ਨਹੀਂ ਕਿਸੇ ਦੀ ਨਹੀਂ ਛੱਡੀ ਆ 73 ਲੈ ਆ 73 ਨੇ ਕੀ ਬੁਰਾ ਕਰਤਾ ਇਸ ਸਰਦੀ 73 ਪਈਆ ਮਿੱਤਰੋ ਦੇਖੋ ਲੋ ਆ ਪਈਆ ਪਾੜੀ ਹੈ ਨਾ ਲੈ ਜੇ ਸੀ ਪੀ ਆ ਦੇ ਨਾਲ ਆ ਕੰਮ ਕੀਤਾਗਾ ਸਰਕਾਰ ਨੇ ਬਾਈ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ ਆ ਦੇਖੋ ਲੰਬੀ ਇਸ ਤਰ੍ਹਾਂ ਦੇਗੇ ਦੂਗੇ ਦਾਲ ਵਾਲੇ ਉਹਵੇ ਜੁੱਕਰੀ ਪਏ ਨੇ ਜੱਗ ਜੁਗਾ ਦੇ ਹਨ ਤੇ ਆਪਣੇ ਤਾਂ ਹਜੇ ਭਰਾਓ ਟਰੈਕਟਰ ਟਰਾਲੀਆਂ ਥੈ ਹੀ ਨਹੀਂ ਗੇ ਪਤਾ ਨਹੀਂ ਕਿੱਧਰ ਲਿਜਾ ਲਜਾ ਛਿੱਟੇ ਨੇ ਤੇ ਜਿਹੜੇ ਵੀਰਾਂ ਦੇ ਆ ਖੜੇ ਨੇ ਪਛਾਣ ਕੇ ਲਿਜਾ ਸਕਦੇ ਸ੍ਰੀ ਮੁਕਸਰ ਭਾਗਸਰ ਤੇ ਮੁਕਸਰ ਵਾਲੀ ਸਾਈਡ ਦੇ ਵਾਲਾ ਟਰੈਕਟਰ ਜ਼ਿਆਦਾਤਰ ਇਧਰਲੀ ਸਾਈਡ ਤੇ ਆ ਖੜੇ ਨੇਗੇ ਵੋਟਰ ਖੂਆ ਬਕਸਰ ਦੀ ਨੇ ਬਈ ਵੱਧ ਤੋਂ ਵੱਧ ਆ ਟਰੈਕਟਰ ਟਰਾਲੀਆਂ ਜੇ ਇਧਰਲੀ ਸਾਈਡ ਤੇ ਦੇਖੋ ਯਾਰ ਆ ਦੇਖ ਲਓ ਆ ਇਧਰਲੀ ਸਾਈਡ ਆ ਇੱਕ ਟਰੈਕਟਰ ਦੇ ਬਲਾ ਦਾ ਹੈਗੀ ਆ ਦੇਖੋ ਆ ਫੋਰ ਯਾਰ ਸਾਰਾ ਦੇਖੋ ਕੀ ਹਾਲਤ ਕੀਤੀ ਟਰੈਕਟਰਾਂ ਦੀ ਆ ਦੇਖ ਲਓ ਭਰਾਵੋ ਕਿਹੜੇ ਲੋਟ ਨਾ ਡੰਡੇ ਮਾਰ ਮਾਰਾ ਲਓ ਜੀ ਬੈਟਰੀ ਮੂਟਰੀ ਤਾਂ ਇਹਦੀ ਵੀ ਨਹੀਂ ਛੱਡੀ ਕਾਸ ਜੀ ਦੇਖੋ ਸਵਾਨਾ ਜਿਹੜਾ ਸਾਰਾ ਹੀ ਲਾਲ ਉਡ ਲੈ ਗਿਆ ਯਾਰ ਕੋਈ ਨਹੀਂ ਛੱਡਾ ਕੁਸ ਵੀ ਬਾਬਿਓ ਲਾ ਦੇਖ ਲੋ ਲੈ ਆਹ ਕੰਮ ਕੀਤੇ ਆਗੇ ਦਾ ਚੋਰਾਂ ਨੇ ਹੁਣ ਇਹਦਾ ਰੱਖ ਰੋ ਖਵਾਲਾ ਵੀ ਕੌਣ ਆ ਨਾ ਕੌਣ ਜ਼ਿਮੇਵਾਰ ਹੈਗਾ ਤਾਂ ਜਿਹੜੇ ਪੰਜਾਬ ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ ਡਾਕਟਰ ਇਹ ਉਹ ਬੰਦੇ ਜ਼ਿਮੇਵਾਰ ਨੇ ਹੁਣ ਦੇਖ ਲੋ ਬੜੇ ਟਰਾਲੀ ਟਰਾਲੀਆਂ ਖੜੀਆਂ ਨੇ ਟਰੈਕਟਰ ਬਹੁਤ ਘੱਟ ਨੇਗੇ ਜਲਾ ਫਰੀਦਕੋਟ ਕੋਟਕਪੂਰਾ ਦਿਹਾਤੀ ਇਕਾਈ ਵਾਲੇ ਨੇ ਦਰਲੇ ਮਿੱਤਰੋ ਆ ਮੁਕਸਰ ਪາກਸਰ ਵਾਲੇ ਆ ਪາກਸਰ ਵਾਲਿਆਂ ਦੀਆਂ ਟਰਾਲੀਆਂ ਖੜੀਆਂ ਨੇ ਇਧਰ ਦੀ ਛੜ ਤੇ ਆ ਦੇਖੋ ਯਾਰ ਕੀ ਹੈ ਨਾ ਆ ਮਲਾਇਸ਼ਰ ਜੇ ਦੀ ਛਤਰੀ ਆ ਹਾਂ ਐਸੀ ਦੀ ਆ ਪਹਾੜ ਕਵਾੜ ਸਿੱਟੇ ਪਏ ਸਾਰਾ ਜਿਹਾੜਾ ਬੁਲਾਜ ਇੱਕ ਦੋ ਦਿਨ ਹੋਰ ਖੜ ਗਏ ਇੱਥੇ ਟਰੈਕਟਰ ਇਹ ਤਾਂ ਮਲਾ ਕੁਝ ਵੀ ਸਮਾਨ ਨਹੀਂ ਥੋਣਾ ਇਹਨਾਂ ਟਰੈਕਟਰਾਂ ਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਕਰੇ ਪਏ ਨੇਗੇ ਲਓ ਯਾ ਇੱਧਰ ਨੂੰ ਕੋ ਸਾ ਟਰੈਕਟਰ ਸਹੀ ਸਲਾਮਤ ਖੜੇ ਰਦਾਈਆਂ ਬਿਸਤਰੇ ਯਾਰ ਇੰਨੇ ਗਰਗੇ ਲੋਕ ਹੈ ਨਾ ਸਵਾਨ ਚੱਕਣ ਨੂੰ ਆਹ ਦੇਖੋ ਆ ਕਿਹੜੇ ਹੋਟਲ ਪਾੜਾ ਲੈ ਹੁੱਕ ਕੋਈ ਕੱਢਦਾ ਹੋਊਗਾ ਇਹਦੀ ਡਰਾਵ ਵਾਲਾ ਲੈ ਲਿੰਕ ਨੂੰ ਕੀ ਕੱਢ ਕੇ ਲੈ ਗਏ ਸਾਰਾ ਕੁਝ ਨਾ ਕੱਲੀ ਹੱਕ ਹੱਕ ਬਚੀ ਉਹ ਵੀ ਕੋਈ ਕੱਢਦਾ ਹੋ ਨਿਕਲ ਹੀ ਨਹੀਂ ਟਾਰਾਂ ਤੇ ਹਵਾ ਗੱਡੀ ਪਾੜੇ ਪੈਨੇ ਟਾ ਟੂਰ ਸਾਰੇ ਟਰੈਕਟਰਾਂ ਦੇ ਆ ਦੇਖੋ ਜਰਾ ਲੋਕ ਟਰਾਲੀਆਂ ਤੇ ਆ ਗਿਆ ਬਾਈ ਟਰੈਕਟਰ ਕਾ ਥੋੜਾ ਟਰੈਕਟਰ ਤੇ ਆ ਗਿਆ ਠੀਕ ਆ ਸਵਾਨ ਸਬੂਨ ਤਾਂ ਸਾਰਾ ਕੁਝ ਹੀ ਲੈ ਕੇ ਕੱਢ ਕੇ ਨਾ ਸੱਡਾ ਹੀ ਕੁਛ ਨਹੀਂ ਭਾ ਇਹਨਾਂ ਦਾ ਬੈਟਰੀ ਫੂਂਟਰੀ ਸਭ ਕੁਝ ਲੈ ਗਏ ਬਾਈ ਹੁੱਕਾ ਟਰੈਕਟਰਾਂ ਦੇ ਵੀ ਨਹੀਂ ਛੱਡਿਆ ਟਰੈਕਟਰ ਤੋੜੇ ਪਏ ਨੇ ਵਿੱਚ ਦਾ ਜੀਸੀਪੀਆਂ ਦੇ ਨਾਲ ਆ ਦੇ ਹੁਣ ਆ ਲੈ ਕਿਹੜੇ ਲੋਡ ਸਿੱਟੀ ਆ ਟਰਾਲੀ ਇੱਥੋਂ ਆ ਰੋੜੀ ਆ ਇਧਰ ਦੀ ਆ ਉਹ ਕਰਿਆ ਹੋਗਾ ਆਏ ਤੇ ਮੇਰੇ ਨਾਲੇ ਬੈਨ ਲੇ ਕੇ ਬੈਠੇ ਹੋਣਗੇ ਗੁੜੀਚੋ ਦੇ ਪੁੱਤ ਹਾਈ ਠੀਕ ਆ ਸਾਰੇ ਲੈ ਗਏ ਲੈ ਗਏ ਕੱਢ ਇਹਦਾ ਨਸੇ ਪੱਤੇ ਵਾਲੇ ਸਾਰੇ ਲਈ ਰੂਈ ਜਾਂਦੇ ਨੇ ਕੋਈ ਪੁਲਿਸ ਵਾਲੇ ਵੀ ਲੈ ਕੇ ਹੋਣਗੇ ਵਿਚੀ ਕੱਢ ਕੇ ਸਾਰੇ ਮਲਾਜਮਾਂ ਦੇ ਕੰਮ ਨਹੀਂ ਹਾਂ ਮਲਾਜਮਾਂ ਦੇ ਕੰਮ ਨੇ ਸਾਰੇ ਠੀਕ ਆ ਕੀ ਆਲਾ ਬੰਦਾ ਨੂੰ ਖੁੱਸ ਲੱਗੀ ਨਸ਼ਾ ਵਾਲਾ ਬੰਦਾ ਕਿਵੇਂ ਬੜੇਗਾ ਸਹੀ ਗੱਲ ਆ ਫਿਰ ਟ੍ਰੈਲਰ ਇਕ ਡੋਟਰ ਵਾਲੀਆਂ ਦੇ ਪੈਣ ਉਹ ਚੱਕਰ ਜਾ ਸਕਦੇ ਹਾਂ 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 ਸਹੀ ਗੱਲ ਆ ਬੰਦਾਂ ਲੱਗ ਪਗ ਨਿਕਲੇ ਮੈਂ ਟਰੈਕਟਰਾਂ ਦੀਆਂ ਬੈਂਡਰੀਆਂ ਨਿਕਲੀਆਂ ਫੱਟੀਆਂ ਨਿਕਲੀਆਂ ਠੀਕ ਆ ਬਹੁਤ ਮਾੜਾ ਆ ਕਿਸਾਨ ਕੋਈ ਆਉਣ ਵਾਲੇ ਸਮੇਂ ਤੇ ਵੀ ਆਵਾਂਗੇ ਸਹੀ ਗੱਲ ਆ ਜੀ ਇਹ ਇਹ ਨਹੀਂ ਸਮਝੋ ਮਿੱਤਰੋ ਵੀ ਦਬ ਜੂ ਕੰਮ ਹੈ ਨਾ ਐ ਨਹੀਂ ਪਤਾ ਇਦੋਂ ਵੱਧ ਹੱਦ ਤਮੂਲ ਉੱਠੇ ਇਹ ਨਹੀਂ ਪਤਾ ਆ ਜਿੱਥੇ ਉਹ ਟਰਾਲੀਆਂ ਖੜੀਆਂ ਨੇ ਇੱਥੇ ਕੰਮ ਹੋ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਤਾਂ ਮੀਟਾਂ ਜਿਹੜੀਆਂ ਚੱਲੀ ਜਾਂਦੀਆਂ ਨੇ ਵੀ ਕੀ ਹੋਣਾਗਾ ਅੱਗੇ ਆਹ ਦੇਖੋ ਆਪਣੇ ਨਾਲ ਵੀਰਾ ਇਹ ਲਾ ਟਰਾਲੀਆਂ ਦੇ ਟਾਇਰਾਂ 'ਚ ਹਵਾ ਹਵਾ ਗੱਡੀ ਨਾਲ ਸਵਾਣਾ ਦੇਖ ਲਓ ਯਾਰ ਕੀ ਮਿਲਦੂ ਯਾਰ ਤੁਹਾਨੂੰ ਇਹ ਮੇਡ ਰੋਡ ਦੇ ਉੱਤੇ ਹੀ ਖੜੇ ਨੇ ਮਿੱਤਰੋ ਟਰੈਕਟਰ ਸਾਰੇ ਆਹ ਦੇਖ ਲਓ ਹੁੱਕਾਂ ਵੀ ਨਹੀਂ ਛੱਡੀਆਂ ਮਾਂ ਦੇ ਪੁੱਤਾਂ ਦੇ ਲੈ ਐਨੇ ਗਿਰਗੀ ਪੰਜਾਬ ਪੁਲਿਸ ਇਹੋ ਆਹ ਦੇਖ ਲਓ ਇਹਦੀ ਟਰਾਲੀ ਦੀ ਹੁੱਕ ਨਹੀਂ ਨਿਕਲੀ ਨਿਕਲੀ ਹਰੇ ਤਾਰਾਂ ਦੂਰਾਂ ਜਿਵੇਂ ਫੀਡਿੰਗਾ ਕਰੀਆਂ ਹੋਈਆਂ ਸੀਗੀਆਂ ਹਨ ਇਹ ਕਿਹੜਾ ਪਿੰਡ ਆ ਮੁਕਸਰ ਸਾਹਿਬ ਦਾ ਪਿੰਡ ਆ ਜੀ ਇਹ ਵੀ ਟਰਾਲੀ ਟਰੈਕਟਰ ਮੁਕਸਰ ਸਾਹਿਬ ਤੋਂ ਆਗਾ ਫਰੀਦਕੋਟ ਵਾਲੇ ਸਾਰੇ ਇਧਰਲੇ ਏਰੀਏ ਦੇ ਟਰੈਕਟਰ ਟਰਾਲੀਆਂ ਇੱਕ ਸਾਈਡ ਜਿੱਤੇ ਲਾਏ ਖੜੇ ਨੇ ਇੱਥੇ ਕੋਈ ਇੱਕ ਪੁਲਿਸ ਵਾਲਾ ਨਹੀਂਗਾ ਆ ਦੇਖ ਲਓ ਕੁਰਸੀਆਂ ਪਈਆਂ ਕੁਛ ਇਹਦੀ ਵੀ ਚਾਰ ਬੰਦਿਆਂ ਦੀ ਡਿਊਟੀ ਹੋਊਗੀ ਸਮਾਨ ਦੇ ਉੱਤੇ ਐਂਡਾ ਸਮਾਨ ਖੜਾ ਲੱਖਾਂ ਕਰੋੜਾਂ ਦਾ ਹਨਾ ਕਿਸਾਨਾਂ ਦਾ ਡਿਉਟੀ ਦਾ ਬੰਦਿਆ ਚਾਰ ਬੰਦਿਆਂ ਦੀ ਆਹ ਦੇਖ ਲਓ ਕੁਰਸੀਆਂ ਖਾਲੀ ਪਈਆਂ ਨੇ ਫੇਗੋਲ ਮੇਲੇ ਕਰਕੇ ਰਾਤ ਨੂੰ ਆਹ ਦੇਖ ਲਓ ਆ ਇੱਕ ਟਰਾਲੀ ਇਹਨਾਂ ਨੇ ਲਾਈ ਹੋਈ ਤੇ ਇੱਥੇ ਵਾਹੂਕੇ ਵਾਹ ਮੁੜ ਜਾਂਦੇ ਨੇ ਆਹ ਦੇਖ ਲਓ ਵਾਹ ਪਾਣੀ ਦੀ ਟੈਂਕੀ ਆ ਉਹਦੇ ਪੀਣ ਪੂਣ ਨੂੰ ਰੱਖੀ ਹੋਈ ਇਹਨਾਂ ਨੇ ਹੋਰ ਕੁਝ ਨਹੀਂ ਕਰਨਾ ਟੈਂਟ ਖਾਲੀ ਪਿਆਗਾ ਆ ਦੇਖ ਲਓ ਕਿਸਾਨ ਵੀਰ ਆਈ ਜਾਂਦੇ ਨੇ ਜੀਦਾ ਵੀ ਕੁਝ ਟਰੈਕਟਰ ਟਰਾਲੀ ਹੈ ਨਾ ਸਾਰਾ ਕੁਝ ਤੇ ਪਹੁੰਚਿਆ ਉਹ ਦੋ ਜੜੇ ਹੋਣ ਆਏ ਨੇ ਪੁਲਸ ਵਾਲੇ ਆ ਗਿਆ ਆ ਗਿਆ ਤੇ ਬਾਕੀ ਮਿੱਤਰੋ ਆਪਾਂ ਹੋਰ ਚੱਲ ਕੇ ਵਖੋਣਾ ਜਿੱਥੇ ਜਿੱਥੇ ਟਰੈਕਟਰ ਖੜੇ ਨੇ ਇੱਥੇ ਤਾਂ ਆਪਣੇ ਟਰੈਕਟਰ ਟਰਾਲੀਆਂ ਲੱਭੇ ਨਹੀਂਗੇ ਤੇ ਭਾਲਣਾ ਆ ਤੇ ਇੱਥੇ ਖੜਾ ਕੇ ਰੱਖਾਂਗੇ ਜਦ ਨਾਲ ਦੇਖ ਕੋਈ ਹੱਲ ਨਹੀਂ ਹੁੰਦਾ ਚੀਜ਼ ਦਾ ਹਨਾ ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰੀ ਚੱਲੋ ਤੇ ਬਾਕੀ ਹਾਂ ਕਹਿੰਦੇ ਜੀਨੇ ਵੀ ਟਰੈਕਟਰ ਲੈ ਕੇ ਜਾਣਾ ਉਹਦਾ ਕਾਪੀ ਕਾਗੇ ਜਿਹੜਾ ਪ੍ਰੂਫ ਆ ਉਹ ਨਾਲ ਲੈ ਕੇ ਆਓ ਕਹਿੰਦੇ ਫੇਰ ਟਰੈਕਟਰ ਦੇਵਾਂਗੇ